ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਭੈਣ ਨੂੰ ਸੰਧਾਰਾ ਦੇਣ, ਤੇ ਨਾਲ ਸਾਡੇ ਮਾਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਸਾਡੇ ਨਾਨਾ ਜੀ ਅੱਜ ਚੱਲੇ ਆ। ਇਹ ਕਹਿੰਦੇ ਵੀ ਅੱਜ ਮੈਂ ਫਟਾਫਟ ਜਾਇਆ ਵਾਂ, ਕੱਲ ਇਹਨਾਂ ਨੂੰ ਪੀਜੀਆਈ ਲੈ ਕੇ ਜਾਣਾ ਫਿਰ ਐਤਵਾਰ ਨੂੰ। ਪਾਪ ਨਾਨਾ ਜੀ ਕਹਿਣ ਲੱਗ ਫਿਰ ਪਤਾ ਨਹੀਂ ਯਾਰ, ਪਤਾ ਨਹੀਂ ਮੈਂ ਮੁੜਨਾ ਕਿ ਨਹੀਂ ਮੁੜਨਾ, ਪਤਾ ਨਹੀਂ ਸਿਹਤ ਕਿੰਨੀ ਕੁ ਆ। ਸੋ ਠੀਕ ਆ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਪਹੁੰਚ ਕੇ। ਹਾਂਜੀ ਮਿੱਤਰ ਪਿਆਰਿਓ, ਤੇ ਆਪਾਂ ਭੈਣ ਹਰਾਂ ਕੋਲੇ ਪਹੁੰਚ ਗਏ ਸੀਗੇ ਤੇ ਟਿੰਡ ਫੋੜੀ ਅਸੀਂ ਸਾਰੀ ਲੈ ਲਈ ਸੀ ਨਾਲ। ਤੇ ਹੁਣ ਅਸੀਂ ਚ- ਮਾਰਦੇ ਆ ਐਂਟਰੀ ਅੰਦਰ ਨੂੰ ਤੇ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ। ਲੋ ਜੀ, ਨਾਨਾ ਜੀ ਤੇ ਇਹ ਪਿੱਛੇ ਆਪਣੇ ਮਾਤਾ ਜੀ ਜਾਂਦੇ ਹੋਏ।
ਮੈਂ ਤਾਂ ਆਪ ਚੁੰਨੀ ਲੈ ਕੇ
ਮਿਲ ਲਓ, ਮਿਲ ਲਓ।
ਧੁੱਪ ਲਾਈ ਬੈਠੀ ਹੈ, ਸਹੁਰਾ ਬਣੀ ਬੈਠੀ ਹੈ ਧੁੱਪ ਆਇਆ ਮੇਰਾ।
ਚਾਤੀ ਕਿਉਂ ਹੁਣ ਕਰ ਖਾਂ। ਲਓ ਲਓ ਜੀ, ਇੱਕ ਮਿੰਟ ਖੜੋ। ਲਓ ਲੈ ਲਈ, ਚਲੋ।
ਧੁੱਪ ਬਹੁਤ ਹੈ। ਆਇਆ ਹੋਰ ਕਿੱਦਾਂ?
ਹੋਰ ਵੀ ਲਾਡੋ, ਕੈਸੇ ਹੈ? ਠੀਕ ਹੈ, ਅੱਜ ਵਧੀਆ ਨਾ ਡੈਡੀ ਵਾਲੀ ਲੁੱਕ?
ਬਸ ਠੀਕ, ਵਧੀਆ। ਆਇਆ। ਹਾਂ, ਮੈਂ ਸੋਚੀ ਜਾਂਦੀ ਸੀ ਕਿ ਮੈਂ ਕਿਹਾ ਪੱਗ ਬੰਨ ਕੇ ਆਊਗਾ ਕਿਤੇ।
ਨਹੀਂ, ਫਿਰ ਮੈਂ ਕਿਹਾ ਚੱਲ ਅੱਜ ਪੱਗ ਬੰਨ੍ਹ ਕੇ ਕੁੜਤਾ ਪਜਾਮਾ ਪਾ ਕੇ ਚੱਲੀਏ।
ਆਇਆ। ਹੋਰ ਆਏ, ਧੁੱਪ ਵਾਲੀ ਹੋਈ ਪਈ ਆ ਉਰੇ।
ਧੁੱਪ ਤਾਂ ਕੱਚ ਵਰਗੀ ਆ, ਅੱਖਾਂ ਨੂੰ ਪੈਂਦੀ ਸਿੱਧੀ।
ਹਾਂ, ਹੈ ਨਹੀਂ ਗੁੰਦਾਸ ਤੱਕ ਰੇ ਹਜੇ।
ਗੰਤਾਸ।
ਸਾਡੀ ਕੁੜੀ ਕੋਲ ਠੰਡੇ ਠੰਡੇ ਜਾ ਵੜ ਗਈ।
ਔਰ ਬਰਫ਼ ਪੈਂਦੀ ਚ ਜਾ ਵੜ ਗਏ, ਹੁਣ ਤਾਂ ਸਨੋ ਪੈ ਰਹੀ ਹੈ ਦੁਬਈ ਵਾਲੀ।
ਠੰਡੇ ਠੰਡੇ।
ਹੋਰ ਚੱਲ ਆਏ ਆਏ, ਚਲੋ ਪਹੁੰਚੇ ਬਸ।
ਚਲੋ ਚਲੋ ਚਲੋ, ਮਾਰੋ ਐਂਟਰੀ।
ਬੰਦ ਕਰਿਆ ਮੈਂ ਕਰਿਆ ਉਹ ਕਰਿਆ ਮੈਂ ਬਾਹਰ ਲੱਗ ਆਲੂ ਵਗੈਰਾ।
ਬੰਦ ਕਰ ਦਿੰਦੇ ਹਾਂ।
ਘਰ ਮੇ ਇਤਨੀ ਸ਼ਾਂਤੀ। ਅੱਛਾ, ਗੁੰਤਾਸ਼ ਹੈ ਨਹੀਂ ਨਾ ਨਾਲੇ ਅੱਜ। ਮਿੱਤਰੋ, ਤੇ ਅਸੀਂ ਆ ਗਏ ਸੀ ਗੁੰਤਾਸ਼ ਨੂੰ ਲੈਣ ਤੇ ਆ ਆ ਗਿਆ ਸਾਡਾ ਸ਼ਰਾਰਤੀ ਬੱਚਾ। ਕਹ ਹੈਲੋ ਬੋਲਿਓ ਸਾਰਿਆਂ ਨੂੰ, ਕਹ ਹੈਲੋ ਕਰ ਦਿਓ।
ਆ ਕੀ ਹੈ?
ਇਹ ਰੇਡੀਓ ਆ, ਇਹ ਰੇਡੀਓ ਆ,
ਆ ਕੀ ਹੈ? ਆ ਕੀ ਹੈ?
ਇਹ ਗੁੰਤਾਸ਼ ਆ,
ਆ ਕੀ ਹੈ?
ਇਹ ਸਕਰੀਨ ਆ।
ਆ ਕੀ ਹੈ?
ਬਸ ਇੰਨੇ ਕੁਐਸਚਨ ਨਹੀਂ ਪੁੱਛੀਦੇ ਹੁੰਦੇ ਹੈਗੇ ਹੈਂ। ਚਲੋ ਇੱਧਰ ਹਾਈ ਤਾਂ ਬੋਲ ਦਿਓ ਸਾਰਿਆਂ ਨੂੰ, ਕਿ ਹੈਲੋ ਬੋਲਿਓ, ਫਿਰ ਆਪਾਂ ਚੱਲਾਂਗੇ ਘਰ ਨੂੰ ਫਟਾਫਟ। ਬੋਲ ਦਿਓ ਫਿਰ ਇੱਕ ਵਾਰੀ।
Seven, eight, nine, ten.
ਨੋ, ਫੇਰ ਫੇਰ ਹੱਥ ਲਾਉਣ ਦੂੰਗਾ, ਪਹਿਲਾਂ ਬੋਲੋ। ਇੱਧਰ ਬੋਲਿਓ ਕਿ ਸਤਿ ਸ਼੍ਰੀ ਅਕਾਲ ਜੀ ਬੋਲੋ। ਗੁੰਤਾਸ਼ ਪੁੱਤ ਬੋਲ ਦਿਓ।
ਆ ਕੀ ਹੈ?
ਇਹ ਗੰਦੀ ਚੀਜ਼ੀ ਇਹ ਨਹੀਂ ਲੈਣੀ ਗੀ। ਹਰ ਇੱਕ ਚੀਜ਼ ਕੀ ਆ?
ਹੈਂ?
ਕੀ ਆ?
ਹੈਂ?
ਆ ਕੀ ਆ? ਆ ਕੀ ਆ? ਆ ਆ ਨੋਜੀ ਆ। ਆ ਕੀ ਆ?
ਇਹ ਚੂਹਾ ਨਿਕਲਦਾ ਹੁੰਦਾ ਹੈ ਚੋਂ।
ਨੋ, ਗੰਦੇ ਬੱਚੇ ਨਹੀਂ ਬਣਨਾ। ਆ ਕੀ ਆ? ਆ ਕੀ ਆ? ਈਅਰ ਆ। ਹੂੰ, ਆਈਸ ਕਿੱਥੇ ਆ?
ਆ ਕੀ ਹੈ?
ਇਹ ਟੂਥਬ੍ਰਸ਼ ਆ।
ਆ, ਮੈਂ ਵੀ ਗਿਆ।
ਤੁਸੀਂ ਕਰਦੇ ਹੁੰਦੇ ਹੋ ਕਿ ਅੱਜ ਮਾਰਨਿੰਗ ਕੀਤਾ ਸੀ?
ਹਾਂ। ਹਾਂ।
ਕਿਹੜਾ ਬ੍ਰਸ਼ ਕਰਦੇ ਹੁੰਦੇ ਹੋ?
ਉਹ ਉਹ ਛੋਟਾ ਹੈ।
ਛੋਟਾ ਹੈ, ਇਹ ਵੱਡਾ ਹੈ?
ਮੈਂ ਨਹੀਂ, ਛੋਟਾ ਕੱਲਾ।
ਓਕੇ, ਪਾਪਾ ਨੂੰ ਆਵਾਜ਼ ਤਾਂ ਮਾਰ ਲਓ।
ਪਾਪਾ ਜੀ,
ਫਰੂਟ ਕੀ ਵੀ ਖਾਣਾ ਦੱਸੋ, ਫਿਰ ਫਰੂਟ ਲੈ ਕੇ ਚੱਲਾਂਗੇ ਆਪਾਂ।
ਮੈਂ ਜੂਸ ਪੀਣਾ ਕੱਲਾ ਉੱਥੇ ਬਾਈ ਕੋਲ ਹੈ।
ਕਿਹੜੇ ਬਾਈ ਕੋਲੇ ਆ?
ਉਹ ਇੰਡਲੋ ਤੇ ਹਾਂ, ਚੌਕ ਦੇ ਵਿੱਚ।
ਚੌਂਕ ਦੇ ਵਿੱਚ ਆ? ਉਹ ਕਾਹਦਾ ਜੂਸ ਪੀਂਦੇ ਹੁੰਦੇ ਹੋ ਤੁਸੀਂ?
ਇਹ ਉਹ ਜੂਸ ਲਾ ਲਾ ਗੱਤਾ ਪੀਣਾ ਹੁੰਦਾ ਵੱਡਾ ਜੂਸ ਗੱਤਾ, ਉਹ ਜੂਸ ਹੈ ਉਹ।
ਬੱਤਾ? ਉਹ ਚ ਜੂਸ ਹੁੰਦਾ?
ਹਾਂ,
ਨਹੀਂ, ਜੂਸ ਦਾ ਨਾਮ ਕੀ ਆ?
ਜੂਸ ਦਾ ਨਾਮ ਉਹ ਹੈ।
ਕੀ ਨਾਮ ਹੈ? ਪਾਈਨਐਪਲ ਦਾ ਜੂਸ ਹੁੰਦਾ, ਮੈਂਗੋ ਦਾ ਸ਼ੇਕ ਹੁੰਦਾ, ਬਨਾਨਾ ਸ਼ੇਕ ਹੁੰਦਾ, ਕੀ ਹੁੰਦਾ?
ਹਾਂ, ਇਹ 'ਚ ਕੀ ਹੈ?
ਹੂੰ, ਇਹ ਚ ਕੁਝ ਨਹੀਂ ਪੁੱਤ।
ਇਹ 'ਚ ਹੁੰਦਾ ਇੱਥੇ ਕੋਈ ਹੁੰਦੀ ਹੈ।
ਟੋਏ, ਇਸ ਚ ਟੋਏ ਨਹੀਂ ਹੁੰਦੇਗੇ।
ਪਏ ਹੋਏ ਆ।
ਖੋਲੋ, ਖੋਲ ਕੇ ਦੇਖ ਲਓ, ਖੋਲ ਕੇ ਹੈ ਨਹੀਂ ਟੋਏ, ਉਹ ਦੇਖੋ।
ਮੈਂ ਇਹ ਕੀ ਹੈ? ਹੈਂ?
ਇਹ ਪੁੱਤ ਵਿੱਚ ਰੱਖ ਦਿਓ, ਇਹ ਤਾਂ ਸਾਫ਼ ਕਰਨ ਵਾਲੇ ਆ, ਵਾਈਪਸ ਨੇ।
ਕੁਛ ਨਹੀਂ ਇਹ।
ਓਹ, ਕੈਂਡੀ ਮਿਲ ਗਈ।
ਹਾਂ,
ਇਹ ਤਾਂ ਖਰਾਬ ਹੋ ਗਈ ਪੁੱਤ ਗਰਮੀ ਨਾਲ, ਵਿੱਚ ਰੱਖ ਦਿਓ।
ਵੈਰੀ ਗੁੱਡ। ਬਸ ਹੈ ਨਹੀਂ ਘਰੇ ਆਪਣੇ ਸਾਰੇ।
ਕੰਦੀ ਆ।
ਆ ਪਹਿਲਾਂ ਸਹੀ ਕਰਕੇ ਰੱਖੋ, ਬੰਦ ਨਹੀਂ ਹੋਣਾ ਇਹ। ਪਹਿਲਾਂ ਸਹੀ ਰੱਖੋ, ਖੋਲੋ, ਨੀਚੇ ਕਰੋ, ਇਹਨੂੰ ਅੰਦਰ ਕਰੋ। ਤੇ ਅਸੀਂ ਗੁੰਤਾਸ਼ ਨੂੰ ਲੈ ਲਿਆ ਸੀ ਨਾਲ ਤੇ ਹੁਣ ਚੱਲੇ ਆਪਾਂ ਘਰ ਨੂੰ।
ਹਾਂ, ਸਤਿ ਸ਼੍ਰੀ ਅਕਾਲ ਬੋਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਭਾਜੀ ਇਹਨੂੰ ਕਹੋ ਕਿ ਹਾਏ ਹੈਲੋ ਬੋਲੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੋਲੋ,
ਠੀਕ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਬੋਲੋ ਐਂ ਕਰਕੇ।
ਕਿਹਾ ਸਤਿ ਸ਼੍ਰੀ ਅਕਾਲ ਜੀ, ਦੁਬਾਰੇ ਬੋਲੋ, ਥੋੜਾ ਲਾਊਡ ਬੋਲੋ।
ਉੱਚੀ ਉੱਚੀ ਬੋਲੋ, ਉੱਚੀ। ਸਤਿ ਸ਼੍ਰੀ ਅਕਾਲ ਬੋਲੋ।
ਆ ਕੀ ਕਰ ਰਿਹਾ ਹੈ?
ਇਹਦਾ ਹਰੇਕ ਚੀਜ਼ ਆ ਕੀ ਹੈ।
ਇਹ ਤਾਂ ਇਹ ਤਾਂ ਕਹਿੰਦੇ ਆ, ਉਹ ਦੱਸੋ ਪਹਿਲਾਂ ਤੁਸੀਂ, ਉਹ ਸਤਿ ਸ਼੍ਰੀ ਅਕਾਲ ਬੁਲਾਓ ਉੱਧਰ।
ਕੀ ਗੱਲ ਆ?
ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ ਹੋ ਐਂ ਵੀ
ਕੀ ਕਰ ਰਿਹਾ ਹੈ?
ਕਿਵੇਂ ਕਿਵੇਂ ਹੋ ਸਾਰੇ?
ਪੁੱਛੋ, ਕਿਆ ਮਾਮੂ ਕਿਵੇਂ ਹੋ।
ਆ ਆ ਆ ਕੀ ਕਰ ਰਿਹਾ?
ਇਹ ਕਹਿੰਦੇ ਆ ਕਿ ਮਾਮੂ ਨਹੀਂ ਕਹਿੰਦਾ ਗਾ ਇਹ,
ਇਹ ਇਹ ਕਹਿੰਦੇ ਆ ਵੀ ਤੁਸੀਂ ਸਤਿ ਸ਼੍ਰੀ ਅਕਾਲ ਕਿਉਂ ਨਹੀਂ ਬੁਲਾਈ? ਸਾਰਿਆਂ ਨੂੰ ਪੁੱਛਿਆ ਕਿਉਂ ਨਹੀਂ, ਕਿਵੇਂ ਹੋ ਸਾਰੇ?
ਮਾਮੂ ਬੈਠੇ ਦੇ ਹੁੰਦੇ ਆ ਇੱਥੇ।
ਇੱਥੇ ਇੱਥੇ ਹਾਂ, ਇਹ ਐਂ ਕਹਿੰਦੇ ਆ ਵੀ ਬੱਚਾ ਨਾ, ਕਹਿੰਦੇ ਬ- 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 ਜਦੋਂ ਬੱਚੇ ਨੂੰ ਪਾਉਣੇ ਹੁੰਦੇ ਆਪਾਂ ਸੀਟ ਬੈਲਟ ਪਾਉਣੀ ਹੁੰਦੀ।
ਮਾਮੂ ਬੈਠ ਦਿੰਦੇ ਇੱਥੇ। ਮਾ ਮਾਮੂ ਨੇ ਜੂਸ ਤਾਂ ਪਿਆਉਣਾ ਹੀ ਨਹੀਂ ਅੱਜ ਫਿਰ, ਹਨਾ?
ਉਹ ਸੀ ਉਹ ਸੀ
ਕਿੱਥੇ ਆ ਜੂਸ ਵਾਲਾ?
ਉੱਥੇ ਆ ਕੋਨੇ ਰੋਡ।
ਤੇ ਪੈਸੇ ਪੈਸੇ ਕਿੱਥੇ ਆ?
ਦੋਨੇ ਰੋਡ ਤੇ
ਪਾਪਾ ਕੋਲ ਹੈ।
ਪਾਪਾ ਤਾਂ ਪੈਸੇ ਲੈ ਕੇ ਨਹੀਂ ਆਏ, ਤੁਹਾਡੇ ਕੋਲ ਸੀ ਪੈਸੇ, ਸਵੇਰੇ ਦਿੱਤੇ ਸੀ ਤੁਹਾਨੂੰ ਨਾ ਪੈਸੇ।
ਪੈਸੇ ਜੇਬ 'ਚ ਨਹੀਂ ਪਾਏ ਸੀਗੇ?
ਨਹੀਂ ਹੈਗੀ।
ਨਹੀਂ ਹੈਗੇ ਸੀਗੇ। ਅੱਛਾ,
ਪੇਮੈਂਟ ਮਰ ਗਈ।
ਕੱਲ ਸੀ, ਕੱਲ ਪਾਏ ਸੀ ਨਾ।
ਚਲੋ ਦੱਸ ਦਿਓ ਕਿਹੜੀ ਕਿਹੜੀ ਸੀ ਜੂਸ ਵਾਲੀ ਦੁਕਾਨ, ਕਿਹੜੀ ਸੀਗੀ?
ਆਪਾਂ ਹੁਣ ਆਪਾਂ ਹੁਣ ਘਰੇ ਜਾਵਾਂਗੇ ਪਹਿਲਾਂ।
ਜੂਸ ਕਾਲੀ ਕਾਰ ਉੱਥੇ ਹੈ।
ਹੈ ਨਹੀਂ ਉੱਥੇ ਤਾਂ ਕੋਈ ਦੁਕਾਨ ਨਹੀਂ ਗੀ। ਹੁਣ ਹਾਰਨ ਮਾਰਨਾ ਭੁੰਡ ਗਏ, ਨਹੀਂ ਨੱਪਿਆ ਜਾਂਦਾ, ਬਸ ਜ਼ੋਰ ਖਤਮ ਹੋ ਗਿਆ ਤੁਹਾਡੇ 'ਚ।
ਐ ਐ ਨਹੀਂ ਹੋਣਾ ਪੈਣਾ ਪੁੱਤ। ਹਾਂ, ਇਹ ਇੱਥੇ ਕਿਵੇਂ ਬਹਿ ਦੋ, ਮੈਨੂੰ ਬਹਿਣ ਦੋ, ਮੈਨੂੰ
ਹੋ ਗਿਆ
ਬਾਅਦ ਹਰ ਇੱਕ ਚੀਜ਼ ਤੇ ਇਹੀ ਪੁੱਛਣਾ ਹੁੰਦਾ, ਉਹ ਕੀ ਹੈ
ਬਹਿਣ ਦੋ ਪੁੱਤ ਨਾ। ਉਹ ਲਾਈਟ ਆ, ਉਹ ਉਹ ਦੇਖੋ। ਸਤਿ ਸ਼੍ਰੀ ਅਕਾਲ ਬੋਲੋ, ਸਤਿ ਸ਼੍ਰੀ ਅਕਾਲ।
ਨਾ।
ਨਹੀਂ, ਚਲ ਠੀਕ ਆ।
ਨਾ। ਸਾਡੇ ਚੌਧਰੀ ਸਾਹਿਬ ਕਰ ਲਈ ਇੱਧਰ ਦੀ, ਇੱਧਰ ਦੀ ਚੱਲੋ, ਇੱਧਰ ਨਹੀਂ ਗਏ, ਅੰਦਰ ਆ ਨਾਨੀ ਮੰਮਾ ਅੰਦਰ ਆ। ਚਲੋ ਖੋਲੋ ਗੇਟ। ਇਹ ਇਹ ਜ਼ੋਰ ਲਾ ਕੇ ਮੈਨੂੰ ਤਾਂ ਲੈ ਜਾਓ।
ਇੱਕ ਤਾਂ
ਚਾਬੀ ਦੇ ਦੋ।
ਕਿਹੜੀ ਚਾਬੀ ਲੈਣੀ ਆ?
ਥੋੜੀ ਜਿਹੀ ਗਰਮੀ ਸੀਗੀ।
ਕਾਹਦੀ ਚਾਬੀ ਲੈਣੀ ਆ?
ਕਿਹੜੀ
ਹਾਂ ਮਾਂ,
ਓਏ ਹੈ ਨਹੀਂ ਚਾਬੀ ਮੇਰੇ ਕੋਲ।
ਕਿਹੜੀ ਲੈਣੀ ਚਾਬੀ?
ਕਿੱਥੇ ਚਾਬੀ ਦੱਸੋ
ਕਿਹੜੀ ਲੈਣੀ ਹੈ? ਕਿਹੜੀ ਚਾਬੀ? ਬੋਲੋ ਬੋਲੋ।
ਇੱਥੇ ਲੱਗੀ ਸੀਗੀ।
ਕਿੱਥੇ ਲੱਗੀ ਸੀ, ਦੱਸਿਓ ਇੱਥੇ ਕੀ ਲੱਗੀ ਸੀਗੀ?
ਇੱਥੇ ਚਾਬੀ।
ਕਾਹਦੀ ਚਾਬੀ ਸੀਗੀ?
ਮੈਂ ਚਾਬੀ
ਤੇਰੀ ਚਾਬੀ ਥੋੜਾ ਸੀ, ਬੁਲਟ ਦੀ ਚਾਬੀ ਸੀਗੀ।
ਚਾਬੀ ਕਾਹਦੀ ਸੀ ਪੁੱਤ, ਦੱਸ ਦੋ।
ਦੱਸੋ ਫਿਰ
ਮੈਂ ਕੋਲ ਆ ਦੋ।
ਕੀ ਉਹ ਉੱਤੇ ਹੀ ਬੈਠੋ ਤੁਸੀਂ।
ਤੇਰੇ ਕੋਲ ਤਾਂ ਲਾਤਾ ਹੂੰ। ਲਓ, ਉਹ ਦੇਖੋ, ਉਹ ਦੇਖੋ,
ਉਹ ਕੀ ਲੈਂਪ ਪੇ ਆਉਣਾ।
ਕਿਹੜਾ ਲੈਂਪ ਦੇ ਗਿਆ ਨੂੰ? ਬੜਾ ਹੈਲਦੀ ਹੈ।
ਉਹ ਲੈਂਪ ਹੈ ਇਹ। ਅੱਛਾ ਅੱਛਾ, ਲੈਂਪ ਬੋਲਦੇ हैं इसको।
ਕੀ ਕਰੇਂਗਾ ਲੈਂਪ ਨੂੰ? ਪੜ੍ਹਦਾ ਤਾਂ ਹੈ ਨਹੀਂ ਤੂੰ ਰਾਤ ਨੂੰ।
ਲੈਂਪ का ਬੱਲਬ ਹੈ।
ਪਾਪਾ ਕਹਿੰਦੇ ਸੀ ਰਾਤ ਨੂੰ ਪੜ੍ਹਦੇ ਨਹੀਂਗੇ ਜਮਾਂ ਹੀ ਇਹ। ਨਹੀਂ ਪੜ੍ਹਦੇ ਨਾ?
ਆ ਆ ਟੁੱਟ ਗਿਆ।
ਨਹੀਂ, ਤੁਸੀਂ ਦੱਸੋ ਰਾਤ ਨੂੰ ਸਟੱਡੀ ਕਿਉਂ ਨਹੀਂ ਕਰਦੇ? ਮੈਂ ਥਾਣੇ ਲੈ ਜਾਣਾ ਫਿਰ, ਥਾਣੇ ਲੈ ਜਾ ਤੈਨੂੰ ਫਿਰ। ਠਾਹ ਠੂ ਕਿੱਧਰ ਜਾਣੀ ਆ? ਠਾਹ ਕਿੱਥੇ ਤੇਰੀ?
ਹਾਂ,
ਠਾਹ ਕਿੱਧਰ ਗਈ?
ਹੁਣ ਪੁੱਛ
ਠਾ ਕਿੱਥੇ ਆ?
ਗਾਨਾ।
ਅੱਜ ਅੱਜ ਗਰਾਊਂਡ ਨਹੀਂ ਜਾਣਾ? ਗਰਾਊਂਡ ਨਹੀਂ ਜਾਣਾ ਖੇਡਣ ਲਈ?
ਜਾਣਾ।
ਕਦੋਂ ਜਾਓਗੇ?
ਜਾਨੇ ਬਸ ਕੇ
ਭਾਈ ਸਲੈਂਸਰ ਨਾਲ ਨਾ ਲੱਗ ਜੀ। ਆ ਜਾਏਗਾ ਤੂੰ ਤਾਂ ਬਾਬਿਆਂ ਨੂੰ ਦੇ ਆਏ ਸਾਰੀ ਪੇਮੈਂਟ। ਲਾਇਆ ਨਹੀਂ ਮਤ ਸੁੱਖ।
ਹੋਰ ਹੁਣ ਹੁਣ ਸਾਡੇ ਬਾਈ ਦੀ ਵੀ ਲਾ ਕੇ ਆਏ ਆ ਇੱਕ।
ਚਲੋ ਹੁਣ ਬਾਬਿਆਂ ਨੂੰ ਕਹਿਣਾ ਇੰਨਾ ਕੋਈ ਨਵੀਂ ਬਿਮਾਰੀ ਲਾਓ, ਫਿਰ ਕਾ ਵੀ ਨਵੀਂ ਲਾ ਕੇ ਲੱਗ। ਮਾਸਟਰ ਜੀ ਵਾਲੀ ਵੀ ਲੈ ਗਈ। ਮਾਸਟਰ ਦੀ ਕਾਹਦੀ ਮੌਕੇ ਦੀ ਸੀ?
ਤੂੰ ਹੀ ਗੰਢਾ
ਟੋਈ ਚ ਗੰਢ ਹੋ ਗਈ ਠੀਕ ਆ।
ਇੱਕ ਬਹਿ ਗਈ ਸੀ, ਇੱਕ ਤੇ ਹਾਂ ਗਏ ਨਹੀਂ ਸੀ, ਹੋਰ ਹੋ ਗਈ ਫਿਰ।
ਚਲਾ ਮਾਸਟਰ ਨੂੰ ਕਹੇ ਹੁਣ ਨਾ ਗਲਤੀ ਕਰੀ ਕਿ ਤੇਰੇ ਨਵੇਂ ਦਾਣੇ ਬਣ ਜਾਣੇ ਉੱਤੇ, ਪੰਜ ਚਾਰ ਮਣਕੇ ਅੰਦਰ ਆ, ਪੰਜ ਚਾਰ ਬਾਹਰ ਬਣ ਜਾਣੇ
ਆਪਣਾ ਭਾਲੂ
ਅੰਦਰ।
ਪਾਣੀ ਆ। ਲੈ ਪੀਓ ਪਾਣੀ, ਪਾਣੀ ਪੀਓ ਵੀ ਪੀਓ। ਮੰਮੀ, ਤੁਸੀਂ ਵੀ ਲੈ ਲਓ। ਆਪਾਂ ਕਿਵੇਂ ਆਣਾ? ਹੁਣ ਆਪਣੀ ਰੈਸਟ ਫਰਮਾਈਏ ਸਾਰਿਆਂ ਨੇ।
ਆਏ ਤਾਂ ਸੌਣ ਲਈ ਘੰਟਾ ਘੰਟਾ ਵਧੀਆ, ਪਰ ਲਾਈਟ ਜਾ ਵੜੀ ਜੀ ਅੱਜ।
ਚਲੋ ਚੰਗਾ ਵਧੀਆ।
ਕਿਸਮਤ ਮਾੜੀ, ਜਿਵੇਂ ਪ੍ਰਾਹੁਣੇ ਨਾਲ ਵਿਚਾਰ ਨਾਲ ਹੁੰਦੀ ਹੁੰਦੀ ਅੱਜ ਕੀ ਸਾਲੇ ਨਾਲ ਵੀ ਉਵੇਂ ਹੋਈ। ਬਾਈ ਜੋ ਜਾਂਦਾ ਹੁੰਦਾ ਲਾਈਟ ਨਹੀਂ ਹੁੰਦੀ ਕਿਸੇ।
ਸਾਡੇ ਕਦੇ ਲਾਈਟ ਨਹੀਂ ਹੁੰਦੀ। ਹੈ ਨਹੀਂ ਲਾਈਟ ਆਪਣੀ? ਹਾਂ, ਜਾਈ ਵੜਦੀ ਆ। ਹਾਂ, ਜਾਈ। ਨਹੀਂ ਨਹੀਂ, ਸਾਡੇ ਤਾਂ
ਨਹੀਂ ਨਹੀਂ, ਇੱਥੇ ਨਹੀਂ, ਸਾਈਡ ਤੇ ਲਾਓ ਇਹਦੇ। ਹਾਂ, ਇੱਥੇ ਲਾ ਦਿਓ। ਇੱਕ ਦੋ ਤੇ ਤਿੰਨ, ਕੱਢ ਦਿਓ, ਕੱਢ ਦਿਓ।
ਬਚ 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 ਬਚ
ਬਾਅਦ ਚ ਬਾਅਦ ਚ ਲੱਗ ਗਿਆ ਟੀਕਾ।
ਦੂਜੇ ਪਾਸੇ ਵੀ ਲਾਈ।
ਇੱਧਰ ਦੇਖਿਓ।
ਇੱਧਰ ਇੱਕ ਇੱਕ ਇੱਧਰ ਲਾ ਦੇ, ਇੱਧਰ ਇੱਧਰ ਉਹ ਉਹਦੇ ਲਾਉਂਗੀ, ਇੱਕ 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 ਲਾ।
ਹਾਂ, ਨਹੀਂ, ਤੇਰੇ ਲਾਉਣਾ ਪਹਿਲਾਂ। ਹਾਂ, ਇੱਕ ਦੋ ਤਿੰਨ, ਚਾ ਇਹ ਲੱਗ ਗਿਆ, ਲੱਗ। ਤੇ ਉਹ ਜਿਹੜਾ ਗੱਡੀ 'ਚ ਪਿਆ ਉਹ ਵੀ ਲੈ ਕੇ ਆਵਾਂ ਕਿ ਠਾਹ ਕਰੇਗਾ?
ਬਸ ਬਸ, ਲੈ ਹੁਣ ਆਪਾਂ ਦੇ ਲਾ ਦੇ।
ਠਾਹ ਕਰੇਗਾ?
ਹਾਂ।
ਨਹੀਂ ਬਾਬਾ, ਮੈਂ ਗੱਡੀ 'ਚ ਪਿਆ ਉਹ ਲੈ ਆਉਂਗਾ ਫਿਰ ਮੈਂ।
ਹਾਂ, ਕਰ ਦੇ ਮਾਮੂ ਜੀ, ਮਾਮੂ ਮਾਮੂ ਜੀ।
ਪਿਸਤੌਲ ਕਿੱਥੇ ਤੁਹਾਡਾ? ਪਿਸਤੌਲ ਤਾਂ ਇਹਦੇ ਥੱਲੇ ਆ, ਚੋਰੀ ਹੋ ਗਿਆ ਪਿਸਤੌਲ।
ਇਹ ਆਪਣੀ ਗੰਨ ਗੰਨ ਕਿੱਧਰ ਗਈ ਆਪਣੀ?
ਕਿੱਥੇ ਗਿਆ ਫਿਰ?
ਮੈਂ ਲੱਭ।
ਲੱਭ ਕੇ ਨਹੀਂ ਲੈ ਕੇ ਆਉਂਦਾ, ਪਿਸਤੌਲ ਚੋਰੀ ਹੋ ਗਿਆ ਆ ਸੀ।
ਆਸ਼ ਆਸ਼
ਹੁਣ ਕਰੋ ਠਾਹ ਫਿਰ।
ਆ ਮਾਰ ਖੜੀ।
ਉਹ ਵੱਜ ਗਈ ਗੋਲੀ, ਵੱਜ ਗਈ, ਵੱਜ ਗਈ ਗੋਲੀ, ਵੱਜ ਗਈ।
ਮਾਮੂ ਨੂੰ, ਮਾਮੂ ਨੂੰ ਤੁਸੀਂ ਮਾਰੋ, ਤੁਸੀਂ ਮਾਰੋ।
ਮਾਮੂ ਦੇ ਮਾਰੂਗਾ, ਮਾਮੂ ਨੂੰ ਵੀ ਸ਼ਹੀਦ ਕਰਨਾ ਇਹਨੇ। ਏ ਓ ਓ ਓ ਮਾਈ ਗॉड, ਓ ਓ
ਹਾਂ, ਡਿੱਗਣ ਬਾਹਰ ਕੱਢੋ ਲੱਤ।
ਲੱਤ ਬਾਹਰ ਕੱਢੋ।
ਹਾਂ, ਔਰ ਔਰ ਦਾਦੂ ਦੇ ਮਾਰ।
ਓ ਓ ਓ ਟਿਸ਼ ਟਿਸ਼ ਕੀ ਦਾਦੂ ਤੁਸੀਂ ਵੀ ਡਿੱਗ ਜਾਓ, ਸਾਰੇ ਡਿੱਗ ਜਾਓ ਸਾਰੇ। ਗੋਲੀ ਚੱਲ ਗਈ। ਇੱਧਰ ਦੇਖੋ, ਇੱਧਰ ਵੀ ਚਲਾਓ। ਇਹ ਓ ਓ ਓ ਓ ਹੋ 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 ਡੇਗਤਾ ਬਈ, ਡੇਗਤਾ।
ਉਹ ਮਾਮੂ ਦੇ ਭੇਜ ਦੇ।
ਨਾਨੀ ਮੰਮਾ ਨੂੰ ਵੀ ਡੇਗਤਾ। ਉਧਰ ਵੀ ਮਾਂ ਨਾਨੂ ਦੇ ਵੀ, ਨਾਨੂ ਦੇ ਵੀ।
ਉਹ ਨਾਨੂ ਨੂੰ ਮਾਰੋ ਗੋਲੀ।
ਨਾਨੂ ਤਾਂ ਬਚ ਗਏ।
ਉਹ ਨਾਨੂ ਨੂੰ ਮਾਰੋ।
ਓ ਟਿਸ਼ਕਿਆਂ ਨਾਨੂ ਨਾਨੀ ਸਾਰੇ ਵਾਰਤੇ।
ਚੱਲ ਬਸ ਭਰਾਵਾ, ਹੁਣ ਤਾਂ ਬੱਚਾ ਕੋਈ
ਪਾਪਾ ਨੂੰ ਵੀ ਠਾਹ ਕਰ ਦਿਓ।
ਹੋਰ ਹੁਣ ਪਾਠ ਖਾ ਲਈ ਇਹਨਾਂ ਦੀ
ਹਾਂ,
ਸਾਰਿਆਂ ਦੀ ਪਾਠ ਖਾਈ ਮਾਰ।
ਕਿਹਨੇ ਰੱਖ ਦਿੱਤੇ ਗਾਣੇ ਤੁਹਾਨੂੰ?
ਕਿਉਂ ਫਿਰ ਗੋਲੀ ਚੱਲ ਗਈ? ਉਹ ਨਾਨੀ ਮੰਮਾ ਤੇ ਫਿਰ ਵੱਜ ਗਈ ਗੋਲੀ। ਹੁਣ ਓਹੋ, ਆ ਗ੍ਰਨੇਡ ਵੀ ਚੱਲ ਰਹੇ ਵੇ ਦੀ।
ਇਹ ਹੈਂਡ ਗੋਲੇ ਆ, ਇਹ ਹੈਂਡ ਗ੍ਰਨੇਡ ਹੈ।
ਕਰ ਜਾ ਕਰ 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 ਕਰ। ਓ ਓ ਓ, ਚਲੋ ਬਸ ਬਸ ਬਸ, ਫਿਰ ਉਹ ਤੋਂ ਗੋਲੀਆਂ ਮੁੱਕ ਜਾਣਗੀਆਂ ਤੇਰੀਆਂ।
ਉਧਰ ਰੱਖਿਓ, ਸ਼ਾਨ ਬਾਈ ਖੋਲੋ।
ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਗੀਆਂ, ਇਹਨਾਂ ਨੂੰ ਬਹੁਤ ਔਖਾ ਕੱਢਣਾ ਹੈ। ਬਰਦਾਸ਼ਤ ਰੌਲਾ ਪਾਈ ਖੜਾ ਹੈ ਕਿ ਮੈਨੂੰ ਲੈ ਕੇ ਜਾਓ ਨਾਲ। ਓਕੇ, ਟਾਟਾ ਜੀ, ਬਾਏ।
ਬਾਏ।